इंडियन टीवी न्यूज़ पंजाब अपनी खबर अपनी भाषा ਵਿੱਚ ਨਮਸਕਾਰ ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ ਅੰਤਰ ਕੀ ਹੈ ਜਿਹੜੀ ਪ੍ਰੈਸ ਰੋਮ ਜਿਹੜੀ ਸਿੱਟੀ ਆ ਰਹੀ ਹੈ ਤੇ ਕਿੰਨੇ ਮੌਸਲ ਫੜੇ ਗਏ ਨੇ ਮਾਨਯੋਗ ਪੁਲਿਸ ਕਮਿਸ਼ਨਰ ਅਮਰਸਰ ਦਾ ਗੁਰਪ੍ਰੀਤ ਸਿੰਘ ਕੋਲਰ ਸਾਹਿਬ ਉਹਨਾਂ ਦੀ ਹਦਾਇਤ ਅਨੁਸਾਰ ਸ਼੍ਰੀ ਅਰਵਿੰਦ ਮੀਨਾ ਜੀ ਏਸੀਟੀ ਨੌਰਥ ਤੇ ਮਿਸਟਰ ਰੌਬਿੰਡ ਹਾਂਸ ਸਚੂ ਰੰਜੀਤ ਅਵਨੀਉ ਇਹਨਾਂ ਨੇ ਦੋ ਪਰਚੇ ਦਰਜ ਕੀਤੇ ਸੀ ਇੱਕ ਐਫਆਈਆ ਨੰਬਰ 12 ਤੇ ਐਫਆਈਆ ਨੰਬਰ 13 ਅ ਅੰਡਰ ਸੈਕਸ਼ਨ 303 ਅ ਬਟਾਈ 21 ਅ 317 2 111 ਬੀ ਐਨ ਐਸ ਪੀ ਐਸ ਰੰਜੀਤ ਅਵਨੀਉ ਇਹਦੇ ਵਿੱਚ ਇਹਨਾਂ ਨੇ ਤਿੰਨ ਜਣੇ ਗ੍ਰਿਫਤਾਰ ਕੀਤੇ ਇੱਕ ਹੈ ਜੋਬਨ ਸਿੰਘ ਸਾਣਾ ਮੰਗਲ ਸਿੰਘ ਅ ਅੰਮ੍ਰਿਤਸਰ ਰੂਰਲ ਜਨਾਲਾ ਦਾ ਰਣਵਲਾ ਇਹਦੇ ਨਾਲ ਦੋ ਜੋਵਨਾਈਲ ਵੀ ਰੈਸ ਕੀਤੇ ਹੈ ਤੇ ਜਿਹੜੀ ਐਫ ਆਈ ਆ ਨੰਬਰ 13 ਹੈ ਇਹਦੇ ਚ ਤਿੰਨ ਜਣੇ ਰੈਸ ਕੀਤੇ ਲੋਹਿਤ ਕੁਮਾਰ son of ਕਾਲਾ ਸਿੰਘ ਸਲੀਮ son of ਬਿਕਰਮਜੀਤ ਸਿੰਘ ਸਨੀ ਸ਼ਰਮਾ son of ਵਿਜੇ ਕੁਮਾਰ ਇਹ ਸਾਰਿਆਂ ਦੀ ਉਮਰ ਤਕਰੀਬਨ 22-23 ਸਾਲ ਹੈ ਤੇ ਜਿਹੜਾ ਸਨੀ ਹੈ ਸਨੀ ਸ਼ਰਮਾ ਉਹਦੀ ਤਕਰੀਬਨ 32 ਸਾਲ ਦੇ ਲਾਗੇ ਤੱਕ ਉਮਰ ਹੈ ਤੇ ਅਸੀਂ ਇਹਨਾਂ ਤੋਂ ਤਕਰੀਬਨ ਸੀ ਐਕਟਿਵਾ ਤੇ ਮੋਟਰਸਾਈਕਲ ਬਰਾਮਦ ਕੀਤੇ ਹੈ ਐ ਬੇਸਿਕਲੀ ਆਪਣਾ ਗਿਰੋ ਚਲਾਉਂਦੇ ਸੀ ਚੋਰੀ ਦਾ ਹਰ ਰੋਜ਼ ਦਾ ਇੱਕ ਅਦਾ ਇੱਕ ਅਦਾ ਮੋਟਰਸਾਈਕਲ ਚੋਰੀ ਕਰਦੇ ਸੀ ਤੇ ਸਾਡੇ ਕੋਲ ਕੰਪਲੇਂਟ ਕਰਦੀ ਸੀ ਐਫਆਈਆਰ ਵੀ ਰਿਜਿਸਟਰ ਕਰਦੇ ਸੀਗੇ ਤੇ ਅਸੀਂ ਸਾਨੂੰ ਜਿਵੇਂ ਲੋਕਾਂ ਨੇ ਡਿਸਕ੍ਰਿਪਸ਼ਨ ਵੀ ਦੱਸੀ ਕਿ ਉਹਨਾਂ ਨੂੰ ਸ਼ੱਕ ਸੀਗਾ ਕੋਈ ਨਾ ਕਿਸੇ ਨੂੰ ਕਿ ਕੋਈ ਯੰਗ ਜੇ ਮੁੰਡੇ ਹੈਗੇ ਆ ਤੇ ਉਹ ਚੋਰੀ ਕਰਦੇ ਆ ਤੇ ਪ੍ਰੋਪਰ ਨਾਕਾਬੰਦੀ ਜਿਵੇਂ ਕਿ ਤੁਸੀਂ ਹਰ ਰੋਜ਼ ਹੀ ਦੇਖਦੇ ਹੋ ਕਿ ਰੰਜੀਤਪੁਰੇ ਏਰੀਆ ਤੇ ਬਾਕੀ ਕਮਿਸ਼ਨਰੇਟ ਦੇ ਏਰੀਆ ਦੇ ਵਿੱਚ ਨਾਕਾਬੰਦੀ ਪ੍ਰੋਪਰ ਹੁੰਦੀ ਹੈ ਤੇ ਅਸੀਂ ਸਾਰੇ ਜ਼ਿਲ੍ਹੇ ਦੇ ਵਿੱਚ ਹੀ ਵਾਇਰਲੈਸ ਮੈਸੇਜ ਭੇਜਿਆ ਆਇਆ ਸੀਗਾ ਤੇ ਬ੍ਰੀਫ ਕੀਤਾ ਗਿਆ ਸੀ ਆਪਣੇ ਕਾਂਸਟੇਬਲਰੀ ਨੂੰ ਤੇ ਉਹਨਾਂ ਨੇ ਸਵਿਫਟਲੀ ਐਕਟ ਔਨ ਕਰਕੇ ਰਣਜੀਤ ਕਨਿਓ ਪੁਲਿਸ ਸਟੇਸ਼ਨ ਦੇ ਅਧਿ ਮਲਾਜ਼ਮਾਂ ਨੇ ਜੋਬਨ ਸਿੰਘ ਨੂੰ ਅਰੈਸਟ ਕੀਤਾ ਤੇ ਦੇ ਨਾਲ ਦੋ ਜੁਮਨਾਈਲ ਵੀ ਅਸੀਂ ਅਰੈਸਟ ਕੀਤੇ ਤੇ ਉਹਨਾਂ ਤੋਂ ਅਸੀਂ 11 ਐਕਟਿਵ ਸਕੂਟਰ ਤੇ ਇੱਕ ਮੋਟਰਸਾਈਕਲ ਰਿਕਵਰ ਕੀਤਾ ਐ ਐਫਆਰ ਨੰਬਰ 12 ਦੇ ਵਿੱਚ ਤੇ ਉਸ ਤੋਂ ਬਾਅਦ ਜਿਹੜਾ ਅਸੀਂ ਹੋਰ ਵੀ ਮੈਸੇਜ ਦਿੱਤਾ ਸੀ ਤੇ ਇੱਕ ਜਿਹੜਾ ਰੋਹਿਤ ਹੈ son of ਕਾਲਾ ਸਿੰਘ ਇਹਨੂੰ ਵੀ ਅਸੀਂ ਨਾਕੇ ਤੇ ਫੜਿਆ ਇਹਦਾ ਜਿਹੜੇ ਮੋਟਰਸਾਈਕਲ ਤੇ ਸੀਗਾ ਉਹਦਾ ਸਾਡੇ ਕੋਲ ਨੰਬਰ ਸੀਗਾ ਤੇ ਅਸੀਂ ਫਲੈਸ਼ ਕੀਤਾ ਸੀ ਪੂਰੇ ਕਮਿਸ਼ਨਰੇਟ ਦੇ ਵਿੱਚ ਤੇ ਜਿਵੇਂ ਸਾਨੂੰ ਮੁਲਾਜ਼ਮਾ ਨੂੰ ਦਿਖਿਆ ਤੇ ਉਹਨਾਂ ਨੇ ਰੋਹਿਤ ਨੂੰ ਫੜ ਲਿਆ ਤੇ ਇਹਦੇ ਨਾਲ ਅਸੀਂ ਸਲੀਨ ਤੇ ਸਨੀ ਨੂੰ ਵੀ ਰੰਜੀਤ ਕਰਨੀ ਉਹ ਏਰੀਆ ਦੇ ਵਿੱਚ ਫੜ ਲਿਆ ਤੇ ਇਹਨਾਂ ਦਾ ਅਸੀਂ ਰਿਮਾਂਡ ਲੇਤਾ ਹੈ ਤੇ ਇਹਨਾਂ ਦੇ ਕਹਿਣ ਮੁਤਾਬਿਕ ਇਨਾ ਤੱਕ ਮਾਸਟਰਮਾਈਂਡ ਵੀ ਹੈਗਾ ਉਹ ਵੀ ਅੰਮ੍ਰਿਤਸਰ ਦੇ ਸਰੌਂਗੇਂਗੇ ਦੀਦਾ ਹੀ ਹੈਗਾ ਤੇ ਉਹਨੂੰ ਵੀ ਅਸੀਂ ਨਾਕ ਕਰਕੇ ਤੇ ਸਾਨੂੰ ਮੀਤ ਹੈ ਕਿ ਜਦੋਂ ਅਸੀਂ ਉਹਨੂੰ ਨਾਕ ਕਰਾਂਗੇ ਤਾਂ ਸਾਨੂੰ ਹੋਰ ਵੀ ਬਰਾਮਦਗੀ ਹੋਏਗੀ ਮੋਟਰਸਾਈਕਲ ਸਰ ਜਹਾਂਦਰ ਕਿੱਥੇ ਵਾਰਦਾਤਾ ਦਾ ਕੰਮ ਵੀ ਏ ਇਹ ਬੇਸਿਕਲੀ ਅੰਮ੍ਰਿਤਸਰ ਕਮਿਸ਼ਨਰੇਟ ਦੇ ਵਿੱਚ ਜ਼ਿਆਦਾ ਵਾਰਦਾਤਾ ਕਰਦਾ ਦੇ ਕਿਉਂਕਿ ਅਰਬਨ ਸਿਟੀ ਹੈ ਡੈਂਸ ਡੈਂਸਲੀ ਪੋਪੂਲੇਟਿਡ ਟਾਊਨ ਹੈ ਤੇ ਇੱਥੇ ਸਕੂਟਰ ਮੋਟਰਸਾਈਕਲ ਕਾਫੀ ਹੁੰਦੇ ਆ ਪਾਰਕਿੰਗਸ ਦੇ ਵਿੱਚ ਜਾਂ ਪਾਰਕਸ ਦੇ ਬਾਹਰੋਂ ਉੱਥੇ ਜ਼ਿਆਦਾ ਕਰਦਾ ਸ